ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਅਸੀਂ ਬਹੁਤ ਸਾਰੇ ਰੁੱਖਾਂ, ਬਜ਼ੁਰਗ ਰੁੱਖਾਂ ਬਾਰੇ ਗੱਲ ਕਰਦੇ ਹਾਂ, ਅੱਜ ਅਸੀਂ ਇੱਥੇ ਬਨਵਾਲਾ ਹਨਵੰਤਾ ਪਿੰਡ ਜਦੋਂ ਪਹੁੰਚੇ ਸੀਗੇ, ਇਹਨਾਂ ਦੇ ਇੱਕ ਪਰਿਵਾਰ ਨੇ ਇੱਕ ਬਹੁਤ ਹੀ ਪੁਰਾਣਾ ਪਿੱਪਲ ਸਾਂਭਿਆ ਹੋਇਆ ਤੇ ਇਹਦੀ ਉਮਰ ਕਹਿ ਰਿਹਾ ਵੀ 100 ਸਾਲ ਤੋਂ ਉੱਪਰ ਆ। ਆਪਾਂ ਦੇਖ ਵੀ ਸਕਦੇ, ਤਣੇ ਤੋਂ ਵੀ ਪਤਾ ਲੱਗ ਸਕਦਾ ਬਹੁਤ ਪੁਰਾਤਨ ਪਿੱਪਲ ਆ, ਖੇਤ ਦੇ ਵਿੱਚ ਖੜ੍ਹਾ। ਦੂਜੀ ਗੱਲ ਇਹ ਵੀ ਖੇਤ ਦੇ ਵਿੱਚ ਸੰਭਾਲਿਆ ਹੋਇਆ। ਆਪਾਂ ਪੰਜਾਬ ਦੇ ਵਿੱਚ ਸਾਰੀਆਂ ਆਪਣੀ ਜ਼ਮੀਨਾਂ ਚੋਂ ਰੁੱਖ ਕੱਢਤੇ ਖੇਤਾਂ ਚੋਂ, ਤਾਂ ਫਿਰ ਵੀ ਇਹਨਾਂ ਨੇ ਬਹੁਤ ਵੱਡੀ ਜਗ੍ਹਾ ਛੱਡ ਕੇ ਪਿੱਪਲ ਨੂੰ ਇੱਕ ਦਿੱਤੀ ਹੋਈ ਥਾਂ, ਤਾਂ ਕਿ ਉਹ ਪਿੱਪਲ ਲੰਬੀ ਉਮਰ ਆਪਣੀ ਉਮਰ ਹੰਢ ਸਕੇ ਮਤਲਬ। ਤਾਂ ਮੇਰੇ ਨਾਲ ਉਹਨਾਂ ਦਾ ਜਿਹੜੇ ਬਜ਼ੁਰਗ ਹੈਗੇ, ਉਹਨਾਂ ਦਾ ਬੇਟਾ ਮੋਹਿਤ ਨਾਲ ਆ। ਮੋਹਿਤ, ਇਹ ਇੱਕ ਗੱਲ ਤਾਂ ਪਹਿਲਾਂ ਇਹ ਪੁੱਛਣੀ ਆ ਵੀ ਇਹ ਕਿਉਂ ਤੁਸੀਂ ਰੱਖਿਆ ਹੋਇਆ, ਮਤਲਬ ਕਹਿੰਦਾ ਇਸ ਰੁੱਖ ਨੂੰ ਮਤਲਬ?
ਇਹ ਜੀ ਸਾਡਾ ਹੀ ਪੜਦਾਦਾ ਜੀ ਦੀ ਯਾਦ ਵਿੱਚ ਰੱਖਿਆ ਸੀ।
ਹਾਂਜੀ।
ਸੰਭਾਲ ਕੇ ਉਹਨਾਂ ਨੇ ਜਿਵੇਂ 120 ਕੁ ਸਾਲ ਜਾਂ 100 ਸਾਲ ਪਹਿਲਾਂ ਇਹਨੂੰ ਲਾਇਆ ਸੀ ਤੇ ਉਹਨਾਂ ਦਾ ਬੜਾ ਰੁੱਖਾਂ ਨਾਲ ਪਿਆਰ ਸੀ, ਤਾਂ ਕਰਕੇ ਅਸੀਂ ਇਹ ਹਲੇ ਸੰਭਾਲਿਆ ਹੋਇਆ ਜੀ।
ਠੀਕ ਹੈ। ਅੱਛਾ ਜੀ। ਤੇ ਹੋਰ ਤੁਸੀਂ ਕਹਿ ਰਹੇ ਸੀ ਵੀ ਐਂ ਕਰਕੇ ਵੀ ਸਾਡੇ ਪੜਦਾਦੇ ਪੜਦਾਦੇ ਰੁੱਖਾਂ ਨਾਲ ਬੜਾ ਪ੍ਰੇਮ ਸੀ, ਉਹ ਵੀ ਉਹਦੇ ਬਾਰੇ ਵੀ ਦੱਸੋ ਕਿਵੇਂ ਕਰਦੇ ਸੀ ਉਹ?
ਹਾਂਜੀ, ਉਹਨਾਂ ਨੇ ਜਦੋਂ ਕਿਤੇ ਜਾਣਾ, ਕੋਈ ਰਾਹ 'ਚ ਦਰਖਤ ਆਉਂਦਾ ਸੀ, ਜੱਫੀ ਪਾ ਕੇ ਮਿਲਣਾ ਉਹਨਾਂ ਨੂੰ ਤੇ ਐਵੇਂ ਕਰਕੇ ਜਾਂਦੇ ਸੀ ਤੇ ਨਾ ਕਦੇ ਉਹ ਕੱਟਦੇ ਹੁੰਦੇ ਸੀ ਦਰਖਤ, ਜਿਵੇਂ ਸੰਭਾਲ ਕਰਕੇ ਰੱਖਦੇ ਸੀ।
ਹਾਂਜੀ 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 ਹਾਂਜੀ, ਮਤਲਬ ਇਹ ਪੁਰਾਣੀ ਸਾਡਾ। ਅੱਛਾ ਅੱਛਾ, ਠੀਕ ਆ। ਤੇ ਜਿਵੇਂ ਹੁਣ ਤੁਸੀਂ ਇਹ ਨਹੀਂ ਸੋਚਿਆ ਕਦੇ ਵੀ ਇੰਨੀ ਜਗ੍ਹਾ ਲਈ ਬੈਠਾ ਇਹ, ਵੀ ਇਹਨੂੰ ਅਸੀਂ ਜਗ੍ਹਾ ਨੂੰ ਮਤਲਬ ਇਹਨੂੰ ਵੀ ਖੇਤੀ 'ਚ ਲੈ ਲਈਏ ਆਪਾਂ, ਇਹੋ ਜਿਹਾ ਕੁਛ ਸੋਚਿਆ ਕਦੇ?
ਨਹੀਂ ਜੀ, ਉਹ ਪੜਦਾਦਾ ਜੀ ਦਾ ਰੁੱਖਾਂ ਨਾਲ ਪਿਆਰ ਸੀ, ਇਸ ਕਰਕੇ ਅਸੀਂ ਸੰਭਾਲ ਕੇ ਰੱਖੀ ਹੋਈ ਹੈ ਉਹਨਾਂ ਦੀ ਯਾਦ।
ਉਹਨਾਂ ਦੇ ਯਾਰ, ਠੀਕ ਹੈ। ਤੇ ਬਾਕੀ ਦੀਵਾਲੀ 'ਤੇ ਵੀ ਜਿਵੇਂ ਤਿਉਹਾਰ ਨੂੰ ਉਦੋਂ ਵੀ ਇੱਥੇ ਮੱਥਾ ਟੇਕਦੇ ਹੋ ਆ ਕੇ?
ਹਾਂਜੀ, ਦੀਵਾਲੀ 'ਤੇ ਅਸੀਂ ਸਾਰੇ ਮਤਲਬ ਘਰਦੇ ਆ ਕੇ ਇੱਥੇ ਦੀਵਾ ਕਰਕੇ ਜਾਂਦੇ ਹਾਂ ਤੇ ਮੱਥਾ ਟੇਕਦੇ ਹਾਂ ਉਹਨਾਂ ਦੀ ਯਾਦ 'ਚ।
ਠੀਕ ਹੈ ਜੀ। ਬਾਕੀ ਇਹੀ ਬੇਨਤੀ ਹੈਗੀ ਹੈ, ਜਿਵੇਂ ਇਹਨਾਂ ਨੇ ਪਰਿਵਾਰ ਨੇ ਰੁੱਖਾਂ ਨੂੰ ਸੰਭਾਲਿਆ ਹੋਇਆ, ਤਾਂ ਆਪਾਂ ਕੋਸ਼ਿਸ਼ ਕਰੀਏ ਜੇ ਕੋਈ ਬਜ਼ੁਰਗ ਰੁੱਖ, ਇੱਕ ਤਾਂ ਦੇਖੋ ਜੇ ਕੋਈ ਬਜ਼ੁਰਗ ਤੁਹਾਡੀ ਜ਼ਮੀਨ 'ਚ ਖੜ੍ਹਾ, ਸਾਨੂੰ ਦੱਸੋ, 100 ਸਾਲ ਪੁਰਾਣਾ, ਘੱਟ ਤੋਂ ਘੱਟ ਉਮਰ ਵੱਧ ਹੋਵੇ, ਉਹ ਸਾਨੂੰ ਦੱਸੋ, ਅਸੀਂ ਤੁਹਾਡੇ ਨਾਲ ਮੌਕਾ ਲੱਗੂਗਾ ਤਾਂ ਗੱਲਬਾਤ ਕਰਾਂਗੇ। ਅਤੇ ਬਾਕੀ ਸਾਨੂੰ ਖੇਤਾਂ ਦੇ ਵਿੱਚ ਸਾਡੇ ਜਿਹੜੇ ਪੰਜਾਬ ਦੇ ਰਕਬੇ ਜਿਹੜੇ ਜ਼ਮੀਨਾਂ ਦੇ ਹੈਗੇ, ਜੇ ਕੋਈ ਪੁਰਾਤਨ ਰੁੱਖ ਖੇਤਾਂ ਦੇ ਵਿੱਚ ਖੜ੍ਹਾ, ਜਿਵੇਂ ਇਹਨਾਂ ਨੇ ਸੰਭਾਲਿਆ, ਉਸ ਤਰ੍ਹਾਂ ਆਪਾਂ ਉਹਨੂੰ ਸਾਂਭ ਕਰਕੇ ਇੱਕ ਯਾਦਗਾਰ ਸਾਡੇ ਬਜ਼ੁਰਗਾਂ ਦੀ ਰੱਖੀਏ ਆਪਾਂ। ਇੰਨੇ ਸ਼ਬਦ ਕਹਿੰਦੇ ਇੱਕ ਵਾਰ ਫਿਰ ਤੋਂ ਆਪਾਂ ਆਓ ਸਾਰੇ ਰਲ ਮਿਲ ਕੇ ਇਕੱਠੇ ਹੋਈਏ, ਰੁੱਖਾਂ ਦੀ, ਬਜ਼ੁਰਗ ਰੁੱਖਾਂ ਦੀ ਸਾਂਭ ਕਰੀਏ ਅਤੇ ਨਵੇਂ ਰੁੱਖ ਲਾਈਏ ਆਪਾਂ। ਧੰਨਵਾਦ ਸਾਰਿਆਂ, ਸਤਿ ਸ਼੍ਰੀ ਅਕਾਲ ਜੀ।